ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਪੁਲਿਸ ਅਫਸਰ ਦੀ, ਜਿਹੜਾ ਕਿ ਬਈ ਇੱਕ ਪਰਿਵਾਰ ਵੱਲੋਂ ਦੱਸਿਆ ਜਾਂਦਾ ਵੀ ਰਸਤੇ ਦੇ ਵਿੱਚ ਜੋ ਆਪਣੇ ਡਿਊਟੀ ਤੋਂ ਆ ਰਿਹਾ ਸੀ ਤੇ ਲਾਪਤਾ ਹੋ ਜਾਂਦਾ। ਤੇ ਹੁਣ ਇੱਕ ਪਰਿਵਾਰ ਦਾ ਕੀ ਕਹਿਣਾ, ਪਹਿਲਾਂ ਆਪਾਂ ਤੁਹਾਨੂੰ ਉਹ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ। ਚੈਨਲ ਤੇ ਬਣੇ ਰਹੋ, ਪਹਿਲਾਂ ਵੀਡੀਓ ਸੁਣਾਵਾਂਗੇ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਸੁਣੋ ਵੀਡੀਓ।
ਕਿੰਨੇ ਵਜੇ ਫੋਨ ਆਇਆ ਸੀ ਤੁਸੀਂ ਦੱਸਿਆ?
9 ਵਜੇ।
उसके बाद ਫਿਰ ਕੋਈ ਕਾਲ ਨਹੀਂ?
ਉਸ ਤੋਂ ਬਾਅਦ ਉਹਨਾਂ ਲੋਕੇਸ਼ਨ ਭੇਜੀ ਸੀ, 10 ਵਜੇ ਤੱਕ ਮੈਂ ਵੇਖੀ, ਉਸ ਤੋਂ ਬਾਅਦ ਨਹੀਂ ਮੈਂ ਵੇਖੀ।
12 ਵਜੇ ਉਠਾਇਆ ਵੀ ਆਂਦੇ ਨੇ ਵੀ ਘਰ ਦੇ ਨੂੰ ਸੱਸ ਆਪਣੀ ਨੂੰ ਆਂਦੀ ਵੀ ਮਤਲਬ ਆਇਆ ਨਹੀਂ, ਉਹਦਾ ਤੁਰਿਆ ਬਹੁਤ ਚਿਰ ਦਾ ਮੋਹਾਲੀ ਤੋਂ। ਇੱਥੇ ਆ ਕੇ ਪਤਾ ਕੀਤਾ ਤੇ ਗੱਡੀ ਜਿਹੜੀ ਸੀ, ਗੱਡੀ ਤੇ ਗਿਆ ਸੀ, ਉਹ ਗੱਡੀ ਮਤਲਬ ਇੱਥੇ ਭੰਨ ਰਹੀ ਭੰਨ ਇਹ ਇੱਥੇ ਛਾਂ ਜੀ, ਸੜਕ ਦੇ ਉੱਤੇ ਉੱਤੇ ਗੱਡੀ ਖੜੀ ਹੈ।
Samana ਦੇ ਗੋਬਿੰਦ ਨਗਰ ਬਸਤੀ ਦਾ ਇੱਕ ਨੌਜਵਾਨ ਜਿਹੜਾ ਕਿ ਪੰਜਾਬ ਪੁਲਿਸ ਤੇ ਤੈਨਾਤ ਹੈ, ਸਤਿੰਦਰ ਸਿੰਘ, ਮੋਹਾਲੀ ਦੇ ਵਿੱਚ ਕਿਸੇ ਪੁਲਿਸ ਅਧਿਕਾਰੀ ਕੇ ਨਾਲ ਸੀ ਡਿਊਟੀ ਉਸਕੀ। ਰਾਤ ਉਹ ਆਪਣੇ ਘਰ ਆ ਰਿਹਾ ਸੀ ਤੇ ਰਾਤ ਉਸਨੇ ਆਪਣੀ ਪਤਨੀ ਨੂੰ ਫੋਨ ਕੀਤਾ 9 ਵਜੇ ਕੇ ਆਸ-ਪਾਸ ਵੀ ਮੈਂ ਘਰ ਆ ਰਿਹਾ, ਲੇਕਿਨ ਉਸਕੇ ਬਾਅਦ ਉਸਕਾ ਫੋਨ ਨਹੀਂ ਆ ਰਿਹਾ। ਉਸਦੀ ਜਿਹੜੀ ਗੱਡੀ ਹੈ Samana ਪਟਿਆਲਾ ਸੜਕ ਤੇ ਪਿੰਡ ਭਾਂਡਰਾ ਕੇ ਨਜ਼ਦੀਕ ਖੜੀ ਹੈ। ਪਰਿਵਾਰ ਦੇ ਵਿੱਚ ਚਿੰਤਾ ਹੈ, ਪਰਿਵਾਰ ਦੇ ਵਿੱਚ ਮਾਯੂਸੀ ਛਾਈ ਹੈ। ਪਰਿਵਾਰ ਮੰਗ ਕਰ ਰਿਹਾ ਪੁਲਿਸ ਤੋਂ ਵੀ ਸਾਡੇ ਬੱਚੇ ਕੀ ਛੇਤੀ ਲੱਭਿਆ ਜਾਵੇ, ਕਿਉਂਕਿ ਪਰਿਵਾਰ ਦਾ ਇਹ ਇਕਲੌਤਾ ਬੱਚਾ ਹੈ।
ਨਵਜੀਤ ਕੌਰ।
ਹਾਂਜੀ?
ਨਵਜੀਤ।
ਨਵਦੀਪ। ਘਰ ਵਾਲੇ ਦਾ ਨਾਮ ਕੀ ਹੈ?
ਸਤਿੰਦਰ ਸਿੰਘ।
ਤੇ ਡਿਊਟੀ ਕਿੱਥੇ ਕਰਦੇ ਹੈ?
ਮੋਹਾਲੀ।
ਤੇ ਰਾਤ ਤੁਹਾਡੇ ਕੋਲ ਕਿੰਨੇ ਵਜੇ ਕਾਲ ਆਈ ਉਹਨਾਂ ਦੀ?
9 ਵਜੇ।
ਕੀ ਦੱਸਿਆ ਵੀ ਮੈਂ ਚੱਲ
ਵਾਪਸ ਆਉਂਦੇ ਪਏ ਸੀ ਡਿਊਟੀ ਤੋਂ।
ਹਾਂਜੀ।
ਹਾਂਜੀ।
ਤੇ ਰੋਜ਼ ਆਉਂਦੇ ਆ ਘਰ?
ਹਾਂਜੀ, ਕੁਛ ਦਿਨ ਉੱਥੇ ਲਾ ਕੇ ਆਉਂਦੇ ਨੇ, ਕੁਛ ਦਿਨ ਰੈਸਟ ਤੇ ਹੁੰਦੇ ਨੇ। ਸਵੇਰੇ ਡਿਊਟੀ ਗਏ ਸੀ, ਸ਼ਾਮ ਨੂੰ ਘਰ ਆਉਂਦੇ ਪਏ ਸੀ।
ਕਿੰਨੇ ਵਜੇ ਫੋਨ ਆਇਆ ਸੀ ਤੁਸੀਂ ਦੱਸਿਆ?
9 ਵਜੇ।
उसके बाद ਫਿਰ ਕੋਈ ਕਾਲ ਨਹੀਂ?
ਉਸ ਤੋਂ ਬਾਅਦ ਉਹਨਾਂ ਲੋਕੇਸ਼ਨ ਭੇਜੀ ਸੀ, 10 ਵਜੇ ਤੱਕ ਮੈਂ ਵੇਖੀ, ਉਸ ਤੋਂ ਬਾਅਦ ਨਹੀਂ ਮੈਂ ਵੇਖੀ।
ਕੁਝ ਦੱਸਿਆ ਉਸ ਟਾਈਮ ਫੋਨ ਤੇ ਤੁਹਾਨੂੰ ਜਿਸ ਫੋਨ ਕੀਤਾ?
ਵਾਪਸ ਹੀ ਆਉਂਦੇ ਪਏ ਸੀ ਗੱਡੀ ਦੇ ਵਿੱਚ।
ਅੱਛਾ, ਕੋਈ ਪੈਸੇ ਪੂਸੇ ਵੀ ਨਾਲ ਲੈ ਕੇ ਆ ਰਹੇ ਥੇ?
ਨਹੀਂ।
ਪਤਾ ਲੱਗਿਆ ਕੁਛ?
ਨਹੀਂ ਜੀ।
ਕੋਈ ਪੈਸਾ ਨਹੀਂ ਉਹਦੇ ਕੋਲ।
ਕੱਲਾ ਹੀ ਸੀ, ਇੱਕ ਕੋਈ ਨਾਲ ਤਾਂ ਨਹੀਂ ਬੈਠਾ?
ਨਹੀਂ, ਕੋਈ ਨਹੀਂ ਸੀ ਨਾਲ।
ਇਹ ਪੁਲਿਸ 'ਚ ਜੀ।
ਕਿੱਥੇ ਡਿਊਟੀ ਹੈ?
ਇਹਦੀ ਮੋਹਾਲੀ ਡਿਊਟੀ ਹੈ ਜੀ।
ਹਾਂ, ਕੱਲ ਕਿੰਨੇ ਵਜੇ ਗਿਆ ਘਰੋਂ?
ਘਰੋਂ ਗਿਆ ਕੱਲ
ਸਵੇਰੇ ਗਿਆ।
ਸਵੇਰੇ ਗਿਆ ਜੀ।
ਅੱਛਾ, ਤੇ ਰਾਤ ਨੂੰ ਵਾਪਸ ਆਂਦਾ ਸੀ?
ਹਾਂ, ਉਧਰੋਂ ਡਿਊਟੀ ਤੋਂ ਫਿਰ ਰਾਤ ਵਾਪਸ ਆ ਰਿਹਾ।
ਰਾਤ ਕੀ ਗੱਲ ਹੋਈ ਹੈ ਫਿਰ?
ਰਾਤ ਜੀ ਮਤਲਬ ਆ ਰਿਹਾ ਸੀ ਵਾਪਸ, ਉਧਰੋਂ ਚੱਲਿਆ 8:30 ਵਜੇ, ਉਧਰੋਂ ਫੋਨ ਦੀ ਵਾਈਫ ਨੇ ਕੀਤਾ, ਉਹਦੇ ਵਿੱਚ ਚੱਲ ਪਿਆ, ਚਲੋ ਆ ਜਾਂਦਾ। ਇਹਦੇ ਫੋਨ ਉਹਦਾ ਆਉਣ ਹੀ ਸੀ ਤੇ ਉਹ ਫਿਰ ਸੌਂ ਗਈ ਹੈ। ਮੁੜ ਕੇ ਫਿਰ ਮਤਲਬ ਕੋਈ ਪਤਾ ਨਹੀਂ ਲੱਗਾ। ਇਹਨੇ ਫਿਰ ਬਸ 12 ਵਜੇ ਉਠਾਇਆ ਵੀ ਆਂਦੇ ਨੇ ਵੀ ਘਰ ਦੇ ਨੂੰ ਸੱਸ ਆਪਣੀ ਨੂੰ ਆਂਦੀ ਵੀ ਮਤਲਬ ਆਇਆ ਨਹੀਂ, ਉਹਦਾ ਤੁਰਿਆ ਬਹੁਤ ਚਿਰ ਦਾ ਮੋਹਾਲੀ ਤੋਂ। ਇਹਨਾਂ ਫਿਰ ਕੀਤਾ ਜਾ ਕੇ।
ਹਾਂਜੀ, ਇਹ ਜਿਹੜਾ ਇੱਕ ਪਰਿਵਾਰ ਆ ਜਿਹਦਾ ਬਈ ਕਹਿਣਾ ਇਹ ਹੈਗਾ ਵੀ ਮੋਹਾਲੀ ਦੇ ਵਿੱਚ ਇਹ ਨੌਜਵਾਨ ਡਿਊਟੀ ਕਰ ਰਿਹਾ ਸੀ, ਪਰ ਰਾਸਤੇ ਦੇ ਵਿੱਚ ਜਦੋਂ ਫੋਨ ਕਰਦੇ ਆ ਘਰ ਦੇ ਮੈਂਬਰ, ਜਿਵੇਂ ਉਹਨਾਂ ਦੀ ਪਤਨੀ ਆ, ਤੇ ਉਹਨਾਂ ਨੇ ਦੱਸਿਆ ਜਾਂਦਾ ਵੀ ਕਿਹਾ ਜਾਂਦਾ ਵੀ ਮੈਂ ਆ ਰਿਹਾ ਰਸਤੇ ਦੇ ਵਿੱਚ, ਤੇ ਪਰ ਬਈ ਰਾਸਤੇ ਦੇ ਵਿੱਚ ਇਹ ਕਹਿਣ ਦਾ ਮਤਲਬ ਲਾਪਤਾ ਹੋ ਜਾਂਦਾ। ਹੁਣ ਇਹ ਨਹੀਂ ਪਤਾ, ਹਲੇ ਕਈ ਦਿਨਾਂ ਤੋਂ ਇਹ ਪਰਿਵਾਰ ਦਾ ਕਹਿਣਾ ਇਹ ਆ ਵੀ ਅਸੀਂ ਸਾਰੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਕਿਹਾ ਗਿਆ ਤੇ ਇੱਕ ਸਰਕਾਰ ਨੂੰ ਵੀ ਕਿਹਾ ਵੀ ਬਈ ਇਹਦੀ ਲੱਗ ਲਗਾ ਕੇ ਭਾਲ ਕੀਤੀ ਜਾਵੇ ਵੀ ਕੀ ਮਾਮਲਾ ਇਹ ਪੂਰਾ, ਕਿਉਂਕਿ ਜੇ ਗੱਲ ਕਰੀਏ ਇੱਕ ਡਿਊਟੀ ਕਰਕੇ ਆਪਣੇ ਘਰ ਆ ਰਿਹਾ ਸੀ, ਪਰਿਵਾਰ ਨਾਲ ਗੱਲਬਾਤ ਹੋਈ ਆ ਆਉਣ ਤੋਂ ਪਹਿਲਾਂ। ਤੇ ਇਹ Samana ਪਿੰਡ ਦੀ ਖਬਰ ਆ ਤੇ ਖਬਰ ਤੁਸੀਂ ਸੁਣੀ ਲਈ ਆ ਤੇ ਪਿੰਡ ਦਾ ਜੋ ਨਾਮ Samana ਹੈਗਾ ਦੱਸਿਆ ਜਾਂਦਾ, ਤੇ ਪਰ ਜਿਹੜਾ ਇੱਕ ਦਰਖਤ ਦੇ ਨਾਲ ਗੱਡੀ ਟਕਰਾਈ ਦਿਖਾਈ ਜਾਂਦੀ ਆ ਉਹ ਵੀਡੀਓ ਦੇ ਵਿੱਚ ਵੀ, ਤੇ ਪਰ ਗੱਡੀ ਜ਼ਰੂਰ ਉਹਨਾਂ ਨੂੰ ਥਿਆ ਜਾਂਦੀ ਹੈ, ਪਰ ਉਹ ਨੌਜਵਾਨ ਦਾ ਕੋਈ ਪਤਾ ਨਹੀਂ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ। ਤੇ ਜੇ ਹੁਣ ਆਪਾਂ ਗੱਲ ਕਰੀਏ ਬਈ ਇਹ ਪਰਿਵਾਰ ਦਾ ਹੁਣ ਇਹ ਕਹਿਣਾ ਵੀ ਪੰਜਾਬ ਪੁਲਿਸ ਨੂੰ ਅਪੀਲ ਕੀਤੀ ਆ ਵੀ ਸਾਰੇ ਲੱਗ ਲਗਾ ਕੇ ਇਹ ਪਤਾ ਕੀਤਾ ਜਾਵੇ ਵੀ ਇਹ ਨੌਜਵਾਨ ਕਿੱਥੇ ਲਾਪਤਾ ਹੋਇਆ। ਜੇ ਗੱਲ ਕਰੀਏ ਸਾਡੇ ਪੰਜਾਬ ਦੀਆਂ ਘਟਨਾ ਦਿਨ ਬ ਦਿਨ ਵਾਪਰ ਰਹੀਆਂ, ਕਿ ਕਈ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਜੋ ਬਈ ਇਹ ਪੰਜਾਬ ਪੁਲਿਸ ਦਾ ਇੱਕ ਨੌਜਵਾਨ ਜਿਹੜਾ ਕਿ ਇਹ ਮੋਹਾਲੀ ਦੇ ਵਿੱਚ ਡਿਊਟੀ ਕਰਦਾ ਸੀ। ਇਹ ਪਰਿਵਾਰ ਦਾ ਕਹਿਣਾ ਇਹ ਆ ਵੀ ਅਸੀਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਆ ਗਈ ਸਾਡੀ ਵੀ ਜੋ ਬਈ ਇਹ ਦੇਖਭਾਲ ਕੀਤੀ ਜਾਵੇ ਵੀ ਕਿੱਥੇ ਗਿਆ, ਕਿਉਂਕਿ ਜੇ ਗੱਲ ਕਰੀਏ ਉਹਦੀ ਗੱਡੀ ਦੀ ਤੇ ਗੱਡੀ ਬਈ ਉੱਥੋਂ ਉਹਨਾਂ ਨੂੰ ਸਾਰੀ ਗੱਲਬਾਤ ਦਾ ਪਤਾ ਲੱਗਿਆ ਵੀ ਇਹ ਇੱਕ ਦਰਖਤ ਦੇ ਨਾਲ ਟਕਰਾਈ ਜਾਂਦੀ ਹੈ, ਤੇ ਗੱਡੀ ਦਾ ਤਾਂ ਪਤਾ ਲੱਗ ਗਿਆ, ਪਰ ਜਿਹੜਾ ਇਹ ਨੌਜਵਾਨ ਪੰਜਾਬ ਪੁਲਿਸ ਵਾਲਾ ਦੱਸਿਆ ਜਾਂਦਾ ਗਾ ਉਹਦਾ ਨਹੀਂ ਪਤਾ ਵੀ ਕਿੱਥੇ ਗਿਆ ਕਿੱਥੇ ਨਹੀਂ। ਡਿਊਟੀ ਤੋਂ ਆ ਰਿਹਾ ਸੀ, ਮੋਹਾਲੀ ਦੇ ਵਿੱਚ ਡਿਊਟੀ ਕਰਦਾ ਸੀ, Samana ਪਿੰਡ ਦੱਸਿਆ ਜਾਂਦਾ, ਤੇ ਪਰ ਅੱਗੇ ਦੇ ਮਾਮਲੇ ਬਈ ਕੀ ਹੋਣਗੇ ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ। ਜਿਹੜਾ ਹੁਣ ਤੱਕ ਦਾ ਟੌਪਿਕ ਸਾਡੇ ਪੰਜਾਬ 'ਚ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਜੇ ਗੱਲ ਕਰੀਏ ਆਪਾਂ ਨਰਿੰਦਰਦੀਪ ਦੀ, ਬਠਿੰਡਾ ਦੇ ਵਿੱਚ ਇੱਕ ਜਦੋਂ ਉਹਦਾ ਪੰਜਾਬ ਪੁਲਿਸ ਨੇ ਉਹਨੂੰ ਚੱਕਿਆ ਗਿਆ ਸੀ, ਉਹ ਵੀ ਨਹੀਂ ਪਤਾ ਲੱਗਿਆ ਵੀ ਕਿਸ ਮਾਮਲੇ 'ਚ ਚੱਕਿਆ ਹੈ ਨਾ, ਤੇ ਉਹਨੂੰ ਕਰੰਟ ਲਾ ਕੇ ਮਾਰ ਦਿੱਤਾ ਗਿਆ ਸੀ ਜਿਹੜੀ ਇਹ ਸੀਆਈਏ ਸਟਾਫ ਨੇ। ਤੇ ਪਰ ਹੁਣ ਜਿਹੜਾ ਇੱਕ ਇਹ ਹੋਰ ਮਾਮਲਾ ਸਾਹਮਣੇ ਆ ਗਿਆ, ਇਹ ਪਰਿਵਾਰ ਦਾ ਕਹਿਣਾ ਇਹ ਵੀ ਸਾਨੂੰ ਬਿਲਕੁਲ ਲਾਪਤਾ ਹੀ ਹੋ ਗਿਆ, ਵੀ ਇਹ ਨਹੀਂ ਪਤਾ ਵੀ ਗਿਆ ਕਿੱਥੇ ਆ, ਕਿਉਂਕਿ ਡਿਊਟੀ ਤੋਂ ਤਾਂ ਆ ਰਿਹਾ ਸੀ, ਡਿਊਟੀ ਤੋਂ ਆ ਰਿਹਾ ਸੀ, ਉਦੋਂ ਬਾਅਦ ਦਾ ਨਹੀਂ ਪਤਾ ਵੀ ਲਾਪਤਾ ਹੋ ਗਿਆ। ਇਕੱਲੀ ਗੱਡੀ ਜ਼ਰੂਰ ਇੱਕ ਦਰਖਤ ਨਾਲ ਟਕਰਾਈ ਜਾਂਦੀ ਹੈ, ਤੇ ਉਹ ਖਬਰਾਂ ਦੇ ਵਿੱਚ ਵੀ ਆਪਾਂ ਕਈ ਦਿਨ ਤੋਂ ਖਬਰਾਂ ਆ ਰਹੀਆਂ, ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਬਈ ਵੀ ਇਸ ਪਰਿਵਾਰ ਦਾ ਕਹਿਣਾ ਤਾਂ ਇਹ ਆ ਵੀ ਸਾਨੂੰ ਜਿਵੇਂ ਫੋਨ ਕੀਤਾ ਉਹਨੇ ਵੀ ਮੈਂ ਆ ਰਿਹਾ ਰਸਤੇ 'ਚ, ਉਦੋਂ ਬਾਅਦ ਦਾ ਸਾਨੂੰ ਬਿਲਕੁਲ ਨਹੀਂ ਪਤਾ ਵੀ ਕਿੱਥੇ ਗਿਆ ਕਿੱਥੇ ਨਹੀਂ, ਤਾਂ ਲਾਪਤਾ ਹੋ ਚੁੱਕਾ। ਸਾਡੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਦੇਖਭਾਲ ਕੀਤੀ ਜਾਵੇ ਤਾਂ ਪਤਾ ਲੱਗੇ ਵੀ ਕਿੱਥੇ ਗਿਆ, ਕਿਉਂਕਿ ਸਾਨੂੰ ਫੋਨ ਕਰਕੇ ਤੁਰਿਆ ਸੀ। ਜੇ ਆਪਾਂ ਪੰਜਾਬੀ 'ਚ ਗੱਲ ਕਰੀਏ, ਫੋਨ ਕਰਿਆ ਘਰ ਦੇ ਪਰਿਵਾਰ ਜਿਵੇਂ ਮੈਂਬਰ ਗੱਲ ਕਰ ਰਹੇ ਹੁੰਦੇ ਵੀ ਕਿੱਥੇ ਜਿਆ, ਉਹ ਕਹਿੰਦਾ ਵੀ ਮੈਂ ਆ ਰਿਹਾ ਰਸਤੇ 'ਚ ਆ।
ਤੇ ਪਰ ਉਦੋਂ ਬਾਅਦ ਲਾਪਤਾ ਹੋ ਗਿਆ, ਘਰੇ ਨਹੀਂ ਆਇਆ। ਤਾਂ ਬਈ ਇਸ ਕਰਕੇ ਇਹ ਪਰਿਵਾਰ ਪਰੇਸ਼ਾਨ ਆ ਤੇ ਜੋ ਪੱਤਰਕਾਰਾਂ ਵੱਲੋਂ ਵੀ ਇਹੀ ਸਵਾਲ ਪੁੱਛੇ ਜਾਂਦੇ ਆ। ਹੁਣ ਉਹਨਾਂ ਦੀ ਮੰਗ ਇਹੀ ਆ ਵੀ ਲਾਪਤਾ ਹੋ ਗਿਆ, ਵੀ ਦੇਖਭਾਲ ਕੀਤੀ ਜਾਵੇ ਕਿੱਥੇ ਗਿਆ, ਕਿਉਂਕਿ ਡਿਊਟੀ ਤੋਂ ਆ ਰਿਹਾ ਸੀ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਹੁਣ ਤੱਕ ਦਾ ਟੌਪਿਕ ਇਹੀ ਆ ਵੀ ਜਿਹੜਾ ਇਹ ਪੰਜਾਬ ਪੁਲਿਸ ਵਾਲੇ ਨਾਲ ਇੱਕ ਘਟਨਾ ਵਾਪਰ ਜਾਂਦੀ ਆ ਬਾਈ, ਤੇ ਇਹ ਪਰਿਵਾਰ ਰੋ ਰੋ ਕੇ ਹੁਣ ਇਹ ਕਹਿ ਰਿਹਾ ਵੀ ਕਈ ਦਿਨਾਂ ਤੋਂ ਲਾਪਤਾ ਤੇ ਇਹਦੀ ਦੇਖਭਾਲ ਹੋਣੀ ਚਾਹੀਦੀ ਹੈ ਵੀ ਕਿੱਥੇ ਗਿਆ, ਕਿਉਂਕਿ ਡਿਊਟੀ ਤੋਂ ਆ ਰਿਹਾ ਸੀ। ਇਹਦਾ ਹਜੇ ਅੱਗੇ ਪਤਾ ਲੱਗੂ, ਜਦੋਂ ਖਬਰ ਆਊ ਤੁਰੰਤ ਤੁਹਾਡੇ ਨਾਲ ਉਹ ਖਬਰ ਵੀ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।